ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਜਿਹਦਾ ਨਾਂ ਹੈ sran family. ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ ਜੀ। ਅਸੀਂ ਵੀ ਵਧੀਆ ਗੇ, ਠੀਕ ਠਾਕ ਹਾਂ, ਚੜ੍ਹਦੀ ਕਲਾ 'ਚ ਹੀ ਆ। ਅੱਜ ਦੀ ਵੀਡੀਓ ਹੋ ਲੱਗੀ ਆ ਸਟਾਰਟ। ਤਰੀਕ ਹੋ ਗਈ ਅੱਜ ਤਰੀਕ ਹੋ ਗਈ ਅੱਜ ਪੰਦਰਾਂ, ਦਿਨ ਹੈਗਾ ਸੰਡੇ ਦਾ। ਮਾਰਨਿੰਗ ਨਾ, ਮਾਰਨਿੰਗ ਨਹੀਂ, ਆਫਟਰਨੂਨ ਹੋ ਗਿਆ, ਬਾਰਾਂ ਤੋਂ ਉੱਤੇ ਹੋ ਗਿਆ ਜੀ ਟਾਈਮ। ਤੇ ਆਪਾਂ ਕੰਮ ਧੰਦੇ ਸਾਰੇ ਸਵੇਰ ਵਾਲੇ ਨਿਬੇੜ ਲਏ, ਮਾਰਨਿੰਗ ਵਾਲੇ, ਤੇ ਆਪਾਂ ਆ ਰਹੇ ਹਾਂ ਇੱਧਰ ਨਵੇਂ ਘਰੇ, ਜਿਹੜਾ ਆਪਣਾ ਘਰ ਬਣ ਰਿਹਾ ਹੈਗਾ। ਮਿਸਤਰੀ ਹੁਣ ਛੁੱਟੀ ਹੋ ਗਈ ਉਹਨਾਂ ਨੂੰ ਦੁਪਹਿਰ ਵਾਲੀ, ਉਹ ਚਲੇ ਗਏ, ਤੇ ਆਪਾਂ ਸੋਚਿਆ ਵੀ ਆਪਾਂ ਵੀ ਦੇਖ ਆਈਏ, ਕਿਉਂਕਿ ਸਾਰਾ ਦਿਨ ਉਹ ਹੁੰਦੇ ਨੇ, ਆਪਣੇ ਤੋਂ ਆਇਆ ਨਹੀਂ ਜਾਂਦਾ ਹੈਗਾ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਜੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੀਆਂ ਲੱਗਦੀਆਂ ਨੇ ਤੁਹਾਨੂੰ। ਤੇ ਆਪਣੇ ਇਹਦਾ ਪਲਾਸਟਰ ਦਾ ਅੰਦਰ ਆਹ ਦੇਖੋ, ਪਲਾਸਟਰ ਹੋਈ ਜਾਂਦਾ ਰੂਮ 'ਚ ਹੋ ਗਿਆ, ਇੱਧਰ ਵੀ ਹੋ ਗਿਆ, ਆਹ ਵਾਲਾ ਰੂਮ ਵੀ ਹੋ ਗਿਆ। ਤੇ ਹੁਣ ਆਪਣੇ ਆਹ ਦੇਖੋ ਸਾਰਾ ਸਮਾਨ ਹੁਣ ਆਪਣੇ ਇੱਧਰ ਕਰੀ ਜਾਂਦੇ ਨੇ ਲੌਬੀ। ਆਹ ਲੌਬੀ ਦੀ ਕੰਧ ਤਾਂ ਕਰਤੀ, ਦੇਖੋ ਕਿੰਨੀ ਠੰਡਾ ਠੰਡਾ ਚੜ ਰਿਹਾ ਨਾ, ਤਾਂ ਹੀ ਉਹ ਚਲੇ ਗਏ ਅੱਜ ਸਾਰੇ ਭਾਈ, ਧੁੱਪ ਸੇਕ ਕੇ ਆਉਣਗੇ। ਕਿਚਨ ਵੀ ਹੋ ਗਈ ਇੱਧਰ, ਕਿਚਨ ਵੀ ਹੋ ਗਈ ਆਪਣੀ ਪਲਾਸਟਰ। ਹਾਂ, ਇਹਦੇ ਥੱਲੇ ਦੇਖੀ ਉਹਨਾਂ ਨੇ ਕਿਵੇਂ ਉਹ ਪੰਜੇ ਜੇ ਮਾਰਦੇ, ਡਿਜ਼ਾਈਨ ਜਿਹਾ।
ਇਹ ਉਹ ਲੱਗੂ।
ਹਾਂ, ਟੁਕੜੀ ਹੈ ਨਾ, ਇਹ ਹੈਗੀ ਆਪਣੀ ਕਿਚਨ, ਛੋਟੀ ਜਿਹੀ ਕਿਚਨ ਆਪਣੀ, ਪਰ ਬਹੁਤ ਪਿਆਰੀ ਆ।
ਟੁਕੜੀ ਲੱਗੂਗੀ ਇੱਥੇ।
ਇੱਧਰ ਹੈਗਾ ਆਪਣਾ ਬਾਥਰੂਮ, ਹਜੇ ਬਾਥਰੂਮ 'ਚ ਪਲਾਸਟਰ ਨਹੀਂ ਹੋਇਆ। ਆਹ ਵਾਲਾ ਹੈਗਾ ਬੈੱਡਰੂਮ, ਇੱਥੇ ਵੀ ਹੋ ਗਿਆ ਪਲਾਸਟਰ ਆਪਣਾ। ਅਪਡੇਟ ਦਿੰਨੇ ਆ ਤੁਹਾਨੂੰ ਘਰ ਦੀ। ਬੈੱਡਰੂਮ ਇਹਦੇ ਨਾਲ ਅਟੈਚ ਆ ਉਹ ਵਾਲਾ ਜਿਹੜਾ ਬਾਥਰੂਮ, ਉੱਥੇ ਹਜੇ ਹੋਇਆ ਨਹੀਂ ਪਲਾਸਟਰ, ਪਰ ਪਾਈਪਾਂ ਪੂਪਾਂ ਪਲੰਬਰਿੰਗ ਦਾ ਕੰਮ ਹੋ ਗਿਆ ਸਾਰੇ ਕਿਤੇ, ਜਿੱਥੇ ਜਿੱਥੇ ਪਲਾਸਟਰ ਹੋ ਗਿਆ ਹਨਾ, ਤੁਹਾਨੂੰ ਪਤਾ ਹੀ ਆ ਵੀ ਪਲੰਬਰਿੰਗ ਦਾ ਕੰਮ ਹੋ ਗਿਆ। ਆ ਹੈਗਾ ਆਪਣਾ ਬਾਥਰੂਮ, ਪਾਈਪਾਂ ਪੂਪਾਂ ਪਾਤੀਆਂ ਇੱਥੇ, ਹੋਰ ਸਾਰਾ ਪਲੰਬਰਿੰਗ ਦਾ ਕੰਮ ਕੰਪਲੀਟ ਆ, ਇੱਥੇ ਬਸ ਪਲਾਸਟਰ ਰਹਿ ਗਿਆ ਇਕੱਲਾ। ਆ ਦੇਖੋ, ਠੰਡ ਬਹੁਤ ਹੈ ਜੀ ਅੰਦਰ, ਕਿਉਂਕਿ ਪਾਣੀ ਛਿੜਕਦੇ ਆ ਨਾ ਕੰਧਾਂ ਤੇ, ਤਰਾ ਕਰਦੇ ਨੇ, ਉਹਦੇ ਕਰਕੇ ਠੰਡ ਚੜ੍ਹਦੀ ਆ,
ਪਹਿਲੇ ਪਹਿਲੀ ਗਰਮੀ ਤੇ ਅਸੀਂ ਗਰਮੀ ਘੱਟ ਲੱਗੂਗੀ, ਨਵੇਂ ਘਰ ਤੇ ਠੰਡ ਲੱਗੂਗੀ।
ਠੰਡ ਰਹੂਗੀ ਹਨਾ। ਇੱਧਰ ਆਹ ਵਾਲਾ ਬਾਥਰੂਮ ਵੀ ਰਹਿੰਦਾ ਹਜੇ, ਤੇ ਪਲੰਬਰਿੰਗ ਵਾਲਾ ਕੰਮ ਸਾਰੇ ਕਿਤੇ ਹੀ ਹੋ ਗਿਆ, ਤੇ ਆਹ ਵਾਲਾ ਰੂਮ ਵੀ ਹੋ ਗਿਆ ਆਪਣਾ ਪਲਾਸਟਰ। ਪਲਾਸਟਰ ਤਾਂ ਬਹੁਤ ਛੇਤੀ ਕਰੀ ਜਾਂਦੇ ਨੇ ਹਨਾ ਜੀ। ਇੱਥੇ ਆਪਣੇ ਹੈਗਾ ਸਿੰਕ ਦਾ ਪੁਆਇੰਟ, ਇੱਥੇ ਆਪਣੇ ਸਿੰਕ ਲੱਗਣਾ ਬਾਥਰੂਮ ਦੇ ਨਾਲ ਹੀ ਬਾਹਰਲੀ ਸਾਈਡ, ਕਿਉਂਕਿ ਇਹ ਸਾਰ ਸਿੰਕ ਹੋਊਗਾ ਜਿਹੜਾ ਸਾਰੇ ਵਰਤੋਂ ਚ ਲਿਆਉਣਗੇ। ਉੱਪਰ ਚੱਲੀਏ, ਆਇਆ।
ਆਊਗਾ ਹੈ।
ਇੱਧਰ ਤਾਂ ਸੀਟ ਆਊਗੀ ਜਿਹੜਾ ਉੱਚਾ ਜਿਹਾ ਰੱਖਿਆ ਹੋਇਆ, ਤੇ ਇੱਧਰ ਇੱਕ ਪਾਸੇ ਸਿੰਕ ਹੋ ਜਾਊਗਾ ਇਹਦੇ, ਤੇ ਇੱਧਰ ਸ਼ਾਵਰ ਵਾਲਾ ਏਰੀਆ ਜੂ।
ਹਾਂ ਹਾਂ, ਇੱਥੇ। ਉਰੇ। ਇੱਥੇ।
ਕੰਧ ਕਰਨਗੇ,
ਹਾਂ।
ਜਿਆਦੇ ਵੱਡਾ ਨਹੀਂ, ਠੀਕ ਆ ਜਾਂਦੀ।
ਹੂੰ, ਫਿਰ ਵੀ ਲੰਬਾ ਹੈ ਸੋਫਾ।
ਹਾਂ,
ਚਲੋ।
ਉੱਪਰ ਚੱਲੀਏ।
ਪਰ ਲਈ ਭੈਣ, ਠੰਡ ਲੱਗਦੀ ਆ।
ਚਲੋ ਜੀ, ਉੱਪਰ ਚੱਲਦੇ ਆਪਾਂ ਹੁਣ, ਉੱਤੇ ਦੇਖਦੇ ਆ। ਉੱਪਰ ਤਾਂ ਨਹੀਂ ਹਜੇ ਕੁਝ ਵੀ ਪਲਾਸਟਰ ਕਰਿਆ, ਉੱਤੇ ਤਾਂ ਹਜੇ ਲੱਗਣਗੇ।
ਉਹ ਨਾਲ ਦੀ ਨਾਲ ਰੂੜੀ ਰੱਪਾ ਸਾਰਾ ਬਾਹਰ ਕੱਢੀ ਜਾਂਦੇ।
ਹਾਂ, ਉਹ ਜਿਹੜਾ ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਚੱਕੀ ਜਾਂਦੇ ਆ ਸਾਰੇ। ਠੰਡ ਚੜ ਗਈ ਥੱਲੇ, ਬਹੁਤ ਜ਼ਿਆਦਾ ਠੰਡ ਆ ਗਈ।
ਇੱਥੇ ਰਹਿੰਦੀਆਂ ਨੇ ਨਾ ਚਿੜੀਆਂ ਮਾਰਨ ਵਾਲੀਆਂ।
ਹਜੇ ਉੱਪਰ ਤਾਂ ਮੈਨੂੰ ਲੱਗਦਾ ਸਾਰੇ ਹੀ ਪਿਆ।
ਹੂੰ, ਥੋੜ੍ਹੀਆਂ ਮਾਰੀਆਂ ਨੇ ਆ।
ਦੇਖੀ ਇਹ ਕਿੰਨਾ ਸੁੱਕਾ ਸੁੱਕਾ ਜਿਹਾ ਲੱਗਣ ਲੱਗ ਗਿਆ ਹੁਣ, ਹਨਾ?
ਹੁਣ ਫਿਰ ਪਾਣੀ ਦੀ ਉਰੇ ਸੜਕ ਤੇ।
ਹਜੇ ਆਪਣੇ ਉੱਪਰ ਰਹਿੰਦਾ ਜੀ ਕੰਮ।
ਮੈਂ ਤਾਂ ਜਾਕਟ ਲਾ ਰਹੀ ਹੈ ਤਾਂ ਠੰਡ ਚ।
ਰਸੋਈ ਬਹੁਤ ਵੱਡੀ ਆ ਉੱਪਰਲੀ ਏ।
ਹੋਰ।
ਹੈ
ਰਸੋਈ ਬਾਹਲੀ।
ਹੈ ਡਾਈਨਿੰਗ ਟੇਬਲ ਵੀ ਲੱਗ ਜੂਗਾ ਹਨਾ।
ਕਮਰੇ ਹੀ ਬਣਾ ਸਕਦਾ ਹਨਾ ਇਹ।
ਰਸੋਈ ਵਾਲੀ ਵੱਡੀ ਆ।
ਨਾ ਕਮਰੇ ਹੀ ਬਣਾਈ ਕਰਨਾ।
ਆਹ ਬੂਟ ਜੇ ਕਿਸੇ ਨੂੰ ਚਾਹੀਦੇ ਹੁਣ ਤਾਂ ਦੱਸ ਦਿਓ ਜੀ, ਆਹ ਵਾਲੇ ਅਸੀਂ ਗਿਫਟ ਕਰ ਦਾਂਗੇ।
ਹੂੰ ਬਾਹਰ ਰਸੋਈ।
ਰਸੋਈ ਤਾਂ ਬੈੱਡਰੂਮ ਲੱਗਦੀ ਆ ਹਨਾ,
ਚਾਹੇ ਕਮਰਾ ਹੀ ਬਣਾ ਲੈ ਬੰਦਾ ਇਹਦਾ।
ਹਨਾ?
ਹੂੰ।
ਰਸੋਈ ਬਾਹਰਲੇ ਪਾਸੇ ਬਣਾ ਲੈ।
ਮੈਂ ਤਾਂ ਇਹ ਕਹਿੰਦੀ ਹਾਂ, ਰਸੋਈ ਬਾਹਰ ਬਣਾ ਲੈਣ
ਇੱਕ ਬੈੱਡਰੂਮ ਆ ਸੀਗਾ, ਇਹਦੀ ਹੈਗੀ ਆ ਉਧਰ ਵਿੰਡੋ,
ਹਨਾ।
ਤੇ ਇੱਕ ਬਾਥਰੂਮ ਆ ਸੀਗਾ। ਹਾਂ, ਚਲੋ ਜੀ, ਇੱਧਰ ਆ ਗਏ ਆਪਾਂ ਬਾਹਰਲੇ ਪਾਸੇ, ਆਪਣਾ ਬੈਕ ਸਾਈਡ ਵਿਹੜਾ।
ਟੱਬ ਰੱਖ ਰੱਖਿਆ ਨਾ।
ਕਿੱਥੇ ਟੱਬ?
ਆ ਤਾਂ ਗੰਦ ਪਿਲ ਤਾਂ ਨਾਲ ਦੀ ਨਾਲ ਕੱਢੀ ਜਾਂਦੇ ਆ ਸਾਰਾ ਬਾਹਰ ਹਨਾ।
ਹਾਂ ਵਧੀਆ, ਫਿਰ ਬਾਅਦ ਵਿੱਚ ਇਕੱਠਾ ਔਖਾ ਗਾ। ਇੱਧਰ ਆਪਣੀ ਬੈਕ ਸਾਈਡ ਇੱਕ ਵਿਹੜਾ ਆ ਗਿਆ ਜੀ ਇਹ। ਚਲੋ ਜੀ, ਆਪਾਂ ਚੱਲਦੇ ਆ ਥੱਲੇ। ਦੇਖ ਲਿਆ ਆਪਾਂ, ਸਾਫ ਸਾਫ ਕਰਤਾ ਤਾਂ ਹਨਾ ਉੱਪਰਲਾ ਸਾਰਾ, ਥੱਲੇ ਚੱਕਤਾ ਸਾਰਾ ਜੀ, ਸਾਫ਼ ਕਰੀ ਜਾਂਦੇ ਨੇ ਨਾਲ ਦੀ ਨਾਲ ਬਾਈ ਜਿਹੜੇ ਲੱਗੇ ਹੋਏ ਨੇ ਆਪਣੇ।
ਔਰ ਨਾਲ ਦੀ ਨਾਲ ਚੱਕੀ ਜਾਂਦਾ ਹੈ ਚੱਲ ਚੱਕ ਕੇ
ਬਲਰ ਕਿਵੇਂ ਕਰੀ ਜਾਂਦਾ?
ਅਭੀ ਤਾਂ
ਨੋ ਠੀਕ ਆ।
ਤੂੰ ਆ ਜਾ, ਮੈਂ ਥੋੜਾ ਨਹੀਂ।
ਚਲੋ ਜੀ, ਥੱਲੇ ਚੱਲਦੇ ਆਪਾਂ। ਗਾਇਸ ਵੀਰੇ, ਗਾਇਸ ਵੀਰੇ, ਗਾਇਸ ਵੀਰੇ, ਗਾਇਸ।
ਉਹਨਾਂ ਨੇ ਅੰਦਰ ਬੈਠੇ ਬੈਠੇ ਦੇਖ ਲੈ।
ਚਲੋ ਜੀ, ਬਾਹਰ चलते हैं हम ਬਾਹਰ। ਹਾਂ, ਆਪਣੇ ਨਾ ਮੋਟਰ ਚੱਲੀ ਜਾਂਦੀ ਹੈ ਇੱਧਰ। ਬਾਹਰ ਨਾ ਭਾਈ ਆਇਆ ਕੋਈ, ਆਪਾਂ ਦੇਖਦੇ ਆ ਉਹਦੇ ਕੋਲੇ ਕੀ ਹੈਗਾ ਸਮਾਨ।
ਕੀ ਆ ਬਾਈ ਤੇਰੇ ਕੋਲੇ?
ਸੂਟ ਨੇ, ਸ਼ਾਲ, ਉਹ ਕਸ਼ਮੀਰੀ ਜਿਹੇ ਸ਼ਾਲ ਜਿਹੜੇ ਦਿਖਾਈ ਜਾਂਦੇ ਸੀ।
ਆਹ ਸਟੋਲ ਸੂਟ ਨੇ।
ਇਹ ਮੋਟੇ ਸੂਟ ਆ?
ਮੋਟੇ ਸੂਟ ਨੇ।
ਕੀ ਰੇਟ ਆ ਇਹਨਾਂ ਦਾ?
ਸਾਢੇ ਚਾਰ।
ਤੇ ਆਹ ਵਾਲੇ ਕੀ ਆ ਆਹ?
ਆਹ ਮੋਟੇ ਨੇ ਦੋ ਸੌ ਰੁਪਏ।
ਅੱਛਾ, ਇਹ ਵੀ ਸੂਟ ਨੇ।
ਪੱਚੀ। ਹੂੰ।
ਉਹ ਲਿਫਾਫੇ ਜਿਹੇ ਚ।
ਉਹ ਹੇਠਾਂ ਇਹ ਵੀਰੇ ਲਿਫਾਫੇ ਵਿੱਚ।
ਹਾਂ,
ਹਾਂ,
ਆਹ ਵੀ ਮੋਟੇ ਸੂਟ ਨੇ। ਆਹ ਗਰਮ ਸੂਟ ਆ।
ਸਟੋਲ ਸੂਟ ਨੇ।
ਹਾਂ, ਸਟੋਲ ਸੂਟ ਨੇ ਮੈਡਮ ਸਾਰੇ।
ਆਹ ਪਿੰਕ ਸਲਵਾਰ ਆ ਨਾਲ।
ਹਾਂ ਹਾਂ, ਮੈਚਿੰਗ ਨੇ ਇੱਕ ਨਾਲ ਦਾ।
ਆਹ ਉਹ ਸਟਾਲ ਨੇ ਕਿ ਸ਼ਾਲ ਨੇ ਵੀਰੇ ਉਹ?
ਸ਼ੋਲ ਨੇ ਮੈਡਮ।
ਕਿੰਨੇ ਦਾ ਉਹ?
ਦੋ ਸੌ ਰੁਪਏ ਦਾ। ਗਰਮ ਸ਼ੋਲਾਂ ਨੇ।
ਉਹਦੇ ਆਹ ਵੀ ਸਟੋਲ ਨੇ।
ਮੈਂ ਸੂਟ ਤੇ ਸ਼ਾਲ ਨੇ ਵੀਰੇ?
ਹਾਂ ਭਾਈ, ਆਹ ਇੱਕ ਨਾਲ ਦੇ ਨੇ, ਆਲ ਓਵਰ ਨੇ ਬਸ ਸਾਰੇ।
ਮੱਕੇ ਕਢਾਈਆਂ ਵਾਲੇ ਨੇ।
ਆਹ ਬਹੁਤ ਵਧੀਆ ਸੂਟ ਨੇ ਮੈਡਮ, ਚਾਰ ਸੌ ਚਾਰ ਸੌ ਰੁਪਏ ਲੱਗ ਜੂਗਾ ਤੁਹਾਨੂੰ। ਦੁਕਾਨ ਤੇ ਹੁਣ ਸਾਢੇ ਪੰਜ ਸੌ ਛੇ ਸੌ ਦੇ ਘੱਟ ਨਹੀਂ।
ਆ ਲੋਈਆਂ ਇਹ ਥੱਲੇ ਵੀ ਸ਼ਾਲ ਸੂਟ ਨੇ ਵੀਰੇ?
ਪੈਂਟਾਂ ਸ਼ਰਟਾਂ ਨੇ।
ਅੱਛਾ, ਪੈਂਟ ਸ਼ਰਟ ਕਿੱਦਾਂ ਰੇਟ ਕੀ ਹੈ?
ਡੇਢ ਸੌ ਰੁਪਏ। ਇਹ ਲੈਣ ਦੇਣ ਵਾਸਤੇ ਵਧੀਆ।
ਹੈ, ਕਢਾਈਆਂ ਜੀਆਂ ਵਾਲੇ ਨੇ। ਹੈ, ਕਿੱਥੋਂ ਆਉਣਾ ਬਾਈ?
ਟੋਹਾਣੇ ਤੋਂ ਆਉਂਦੇ ਮੈਡਮ।
ਅੱਛਾ, ਇਹ ਕੀ ਹੈ, ਮੋਟਾ?
ਗੁਲਾਬੀ ਫੁੱਲਾਂ ਵਾਲਾ ਤਾਂ ਨੀ ਲੈਣਾ?
ਨਾ।
ਇਹ ਵੀ ਮੈਚਿੰਗ ਸੂਟ ਲੱਗਦਾ ਹੈ ਵੀਰੇ।
ਮੈਚਿੰਗ ਨੇ।
ਮੋਟਾ।
ਮੋਟੇ ਬਣਾ ਮੈਚਿੰਗ ਨੇ, ਇੱਕ ਨਾਲ ਦੇ ਨਾਲ, ਇੱਕ ਨਾਲ ਦਾ ਵੀ, ਇੱਕ ਨਾਲ ਦਾ ਵੀ, ਇੱਕ ਨਾਲ ਦਾ। ਆਲ ਓਵਰ ਨੇ। ਲੈਣੇ ਨੇ ਹੁਣ ਪੈਂਟਾਂ ਸ਼ਰਟਾਂ?
ਨਾ। ਆ ਪਰਨੇ ਨੇ ਵੀਰੇ?
ਪਰਨੇ ਨੇ ਹੁਣ।
ਇਹ ਕੀ ਰੇਟ ਆ?
ਡੇਢ ਸੌ ਰੁਪਏ। ਦੋ ਹੀ ਬਚ ਰਹੇ ਨੇ।
ਡੇਢ ਸੌ ਦਾ ਇੱਕ।
ਹੂੰ, ਸੁੱਤੀ ਪੰਨਾ ਬਣ ਫਿਰ।
ਹਮ।
ਢਾਈ ਮੀਟਰ ਦਾ ਪਰਨਾ ਬਣ ਪੂਰਾ।
ਲਗਾ ਕੇ ਅੰਦਰ।
ਆਪਾਂ ਡੱਗੀ ਵਾਲਾ ਭਾਈ ਦੇਖਿਆ ਸੀ ਤਾਂ ਦੇਖਣ ਆ ਗਏ ਵੀ ਉਹਦੇ ਕੋਲ ਕੀ ਹੈਗਾ। ਲੈਣਾ ਤਾਂ ਕੁਛ ਹੈ ਨਹੀਂ ਸੀ, ਬਸ ਵੀਡੀਓ ਦੇ ਲਈ ਥੋੜੀ ਮੋਟੀ ਵੀਡੀਓ ਬਣ ਜੂਗੀ।
ਚਾਹ ਬਣਾਉਣਾ।
ਤੇ
ਚਾਚੀ ਦੀ ਸਿੱਧੀ ਹੈ ਨਾ। ਹਮ।
ਉੱਤਮ ਸਿੰਘ ਅੰਦਰੇ ਨੂੰ ਬੁਖਾਰ ਹੋ ਗਿਆ।
ਹਾਂ, ਉੱਪਰ ਨਹੀਂ ਤਾਂ ਜਿਹੜਾ ਤਾਂ ਹੱਥ ਹੋਇਆ ਆਪਾਂ।
ਦੇਖੋ ਪੰਨਾ ਗਰ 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 ਗਰ। ਗਾਜਰਾਂ, ਆਲੂ ਮਟਰ ਬਣਾਉਣੇ ਆ ਸਬਜ਼ੀ ਤੇ ਆਪਾਂ ਕੱਟਣ ਲੱਗ ਗਏ। ਟਾਈਮ ਹੋ ਗਿਆ ਸਾਢੇ ਕੁ ਚਾਰ ਵਜੇ ਦਾ ਹੋ ਗਿਆ ਤੇ ਆਪਾਂ ਹੋ ਗਏ ਲੇਟ। ਚੱਲ ਕੋਈ ਨਹੀਂ, ਹੌਲੀ ਹੌਲੀ ਬਣਾ ਲਾਂਗੇ। ਪਹਿਲਾਂ ਪਹਿਲਾਂ ਆਪਾਂ ਕਿਤੇ ਚਲੇ ਗਏ ਸੀ, ਟਾਈਮ ਨਹੀਂ ਲੱਗਿਆ ਹੈਗਾ। ਹੁਣ ਟਾਈਮ ਲੱਗਿਆ ਕੈਮਰਾ ਚੱਕਣ ਦਾ। ਹੁਣ ਪੀਵਾਂਗੇ ਚਾਹ, ਨਾਲੇ ਕੱਟਾਂਗੇ ਸਬਜ਼ੀ, ਨਾਲੇ ਮਾਰਾਂਗੇ ਗੱਲਾਂ ਬਾਤਾਂ।
ਹਿਸਾਬ ਤੋਂ ਅੰਡੇ ਚੱਕ ਕੇ ਦੇਸੀ
ਹਾਂ।
ਜੰਮੂ ਵਿੱਚ ਆ ਗਿਆ ਬਈ। ਕਿੰਨੇ ਸਾਲ ਕਰਦੇ ਹੋ? ਉੱਪਰ ਤਾਂ ਨਹੀਂ ਹੈਗਾ।
ਮੋਟਾ ਸੂਟ ਪਾਇਆ ਕਿ ਮੋਟਾ ਸੂਟ ਕਦੇ?
ਪੈਪ ਲੈ ਗਿਆ ਮੇਥੀ ਚੱਕ ਕੇ।
ਤੁਸੀਂ ਜਾਣ ਚ ਫਸੇ ਪਏ ਹੋ ਜੀ।
ਖੜ ਜਾ ਬਰ, ਬਣਾਉਣਾ ਬਣਾਉਣਾ, ਇੱਕ ਮਿੰਟ ਰੁਕ ਜਾ।
ਫਸੀ ਨਹੀਂ, ਇਹ ਤਾਂ ਮੈਂ ਜਾਣ ਕੇ ਉੱਚੀ ਕਰਵਾਈ ਸੀ।
ਉੱਤੇ ਆ।
ਵੀ ਬਾਲੀਆਂ ਖੁੱਲੀਆਂ ਫਿਰ ਉਹ ਅਗਲੀਆਂ ਬੋਰੇ ਹੁੰਦੇ ਨੇ।
ਕੀ ਕਰਦਾ? ਉੱਤੇ ਹੀ ਕਰਦਾ।
ਹੂੰ।
ਪੁੱਛੀ ਮਾੜਾ ਜਿਹਾ ਉਹਨੂੰ, ਭੇਜ ਦੇ ਥੱਲੇ, ਬੰਨ ਬੰਨ ਦੂਗਾ ਯਾਰ।
ਆਪਾਂ ਫੜਾ ਗਈ ਉਹ
ਹਨਾ ਫੜਾਇਆ ਨਾਲੇ ਵੜ ਗਿਆ ਵਿੱਚ।
ਕਿੱਥੇ ਆ?
ਵੀਡੀਓ ਲਾ। ਚਾਹ ਪੀ ਲਾ।
ਬੱਗੇ ਨੂੰ ਕਹਿ।
ਕੀ?
ਖੜ ਜਾ, ਦੋ ਮਿੰਟ ਖੜ ਜਾ। ਉੱਤੇ ਆ ਜਾ, ਥੱਲੇ ਭੇਜ ਦੇ ਨਾ।
ਕਿੱਥੇ?
ਉਹਨੂੰ ਆਉਣਾ ਮੈਂ।
ਬਾਈ ਬਿਨਾਂ ਸੜਕੇ ਨਾ ਮਾਰੀ
ਉਹ ਉੱਥੋਂ ਦੀ ਫੜ ਲੈ ਨਾ। ਮੇਥੀ ਆ, ਉਹ ਮੇਥੀ ਆ, ਉੱਤੋਂ ਦੀ ਲਮਕਾ ਦਿਆ ਕਮਰੇ 'ਚ ਯਾਰ।
ਲਓ ਜੀ, ਮਸਾਲਾ ਆਪਾਂ ਲਸਣ ਗੰਢਾ ਇੱਧਰ, ਪਿਆਜ਼ ਲਸਣ ਤੇ ਕੱਟ ਲਿਆ ਆਪਾਂ, ਤੇ ਇੱਧਰ ਗਾਜਰਾਂ ਕੱਟ ਲੀਆਂ, ਮਟਰ ਕੱਢੀ ਜਾਂਦੇ ਤੇ ਬਣਾਵਾਂਗੇ ਸਬਜ਼ੀ। ਪਿੱਛੇ ਆਪਣੇ ਲੱਗੇ ਹੋਏ ਨੇ ਬਾਈ ਹੁਣੀ, ਉਹ ਉਹਦੇ ਵਾਲੇ ਬਿਜਲੀ ਵਾਲੇ, ਕੰਮ ਚੱਲੀ ਜਾਂਦਾ। ਮਸ਼ੀਨ ਦਾ ਖੜਕਾ ਹੋ ਰਿਹਾ ਜੀ, ਉਹਦੇ ਵਿੱਚ ਸੁਣਦਾ ਘੱਟ ਆ ਗਿਆ। ਆਹ ਦੇਖੋ, ਡਰਿਲ ਵੱਜੀ ਜਾਂਦੀ ਆ, ਉਹ ਉਹ ਕਰੀ ਜਾਂਦੇ ਨੇ, ਝਿਰੀਆਂ ਕੱਢੀ ਜਾਂਦੇ ਨੇਗੇ ਕੰਧਾਂ ਦੇ ਵਿੱਚ ਫਿਟਿੰਗ ਵਾਸਤੇ।